ਆ ਸਿੱਧੂ ਮੂਸੇਵਾਲੇ ਨੂੰ ਐਵੇਂ ਸਿਰ ਚੜਾਇਆ ਤੁਸੀਂ ਨਾ, ਕਿਹੜਾ ਉਹ ਦੇਸ਼ ਲਈ ਕੁਰਬਾਨੀ ਦੇ ਕੇ ਗਿਆ ਵੀ ਉਹਨੂੰ ਸ਼ਹੀਦ ਦਾ ਦਰਜਾ ਦੇਤਾ ਤੁਸੀਂ? ਉਹਦੇ ਪਿਓ ਬਲਕੌਰ ਸਿੰਘ ਦੀਆਂ ਜਿਹੜੀਆਂ ਬਹੁਤ ਹੀ ਘਟੀਆ ਨੀਤੀਆਂ ਨੇ, ਉਹ ਨਹੀਂ ਤੁਹਾਨੂੰ ਦਿਖਦੀਆਂ। ਉਹ ਕਾਂਗਰਸ ਦੇ ਨਾਲ ਫਿਰਦਾ। ਕਾਂਗਰਸ ਕੌਣ ਆ? ਜਿਹਨੇ 84 ਦਾ ਕਾਂਡ ਕੀਤਾ ਸੀ, ਭੁੱਲ ਜਾਓਗੇ? ਇਹ ਸਿੱਧੂ ਐਡਾ ਹੀ ਵਫਾਦਾਰ ਸੀ ਕੌਮ ਦਾ, ਫਿਰ ਉਹ ਕਾਂਗਰਸ ਵੱਲੋਂ ਕਿਉਂ ਚੋਣ ਲੜਿਆ? ਆਮ ਆਦਮੀ ਵੱਲੋਂ ਵੀ ਲੜ ਸਕਦਾ ਸੀ, ਅਕਾਲੀ ਵੱਲੋਂ ਵੀ ਲੜ ਸਕਦਾ ਸੀ, ਪਰ ਕਾਂਗਰਸ ਵੱਲੋਂ ਹੀ ਕਿਉਂ? ਉਹਨੂੰ ਤਾਂ ਹੁਣ ਬਾਹਲਾ ਵੱਡਾ ਭੁਲੇਖਾ ਸੀ ਵੀ ਮੈਂ ਤਾਂ ਜੀ ਐਡਾ ਵੱਡਾ ਸਟਾਰ ਆ, ਮੈਂ ਤਾਂ MLA ਬਣਿਆ ਖੜ੍ਹਾ। ਪਰ ਇਹ ਭਾਈ ਉਹ ਲੋਕ ਨੇ ਪੰਜਾਬ ਦੇ, ਤੇਰੇ ਏਰੀਏ ਦੇ। ਸਤਿ ਸ਼੍ਰੀ ਅਕਾਲ ਦੋਸਤੋ, sidhu Moosewala 29 ਮਈ 2022 ਨੂੰ ਇਸ ਸੰਸਾਰ ਨੂੰ ਛੱਡ ਕੇ ਸਦਾ ਲਈ ਚਲਿਆ ਗਿਆ। ਬਹੁਤ ਸਾਰੇ ਲੋਕ ਉਸ ਦੇ ਖਿਲਾਫ ਵੀ ਅੱਜ ਬੋਲਦੇ ਨੇ ਤੇ ਬਹੁਤ ਸਾਰੇ ਉਹਦੇ ਚਾਹਣ ਵਾਲੇ ਉਹਦੇ ਪੱਖ 'ਚ ਤਾਂ ਬੋਲਣਗੇ ਹੀ ਬੋਲਣਗੇ, ਇੱਥੋਂ ਤੱਕ ਕਿ ਉਹਨੂੰ ਉਹ ਸ਼ਹੀਦ ਦਾ ਦਰਜਾ ਦੇਈ ਬੈਠੇ ਨੇ। ਮੈਂ ਆਪਣੇ ਇਸੇ YouTube channel ਦੇ ਉੱਪਰ ਸਿੱਧੂ ਮੂਸੇਵਾਲੇ ਬਾਰੇ ਮੇਰੇ ਖਿਆਲ ਦੇ ਵਿੱਚ ਜੇ ਜ਼ਿਆਦੇ ਨਹੀਂ ਤਾਂ 10-15 ਵੀਡੀਓ ਬਣਾਈਆਂ ਹੋਣਗੀਆਂ, ਜੋ ਲੋਕਾਂ ਨੇ ਬਹੁਤ ਧਿਆਨ ਨਾਲ ਸੁਣੀਆਂ ਤੇ ਲੋਕਾਂ ਦੇ ਅਲੱਗ-ਅਲੱਗ ਵਿਚਾਰ ਜਾਣਨ ਨੂੰ ਮਿਲੇ। ਸਿੱਧੂ ਨਾਲ ਕੀ ਭਾਣਾ ਵਾਪਰਿਆ, ਉਹਦੇ ਪਰਿਵਾਰ ਨੂੰ ਕੀ ਦੁੱਖ ਸਹਿਣੇ ਪੈ ਰਹੇ ਨੇ, ਇਹ ਤਾਂ ਸਭ ਨੂੰ ਪਤਾ, ਪਰ ਸੋਚਣ ਵਾਲੀ ਤੇ ਵਿਚਾਰਨ ਵਾਲੀ ਗੱਲ ਇਹ ਹੈ ਕਿ ਕੀ sidhu Moosewala ਸੱਚਮੁੱਚ ਸ਼ਹੀਦ ਹੈ? ਸਿੱਧੂ ਮੂਸੇਵਾਲੇ ਦੀ ਜੋ ਸਮਾਧ ਬਣਾਈ ਗਈ ਆ, ਉਹ ਸਮਾਧ ਬਣਾਉਣੀ ਠੀਕ ਹੈ? ਕਿਉਂਕਿ ਸਮਾਧਾਂ ਜਾਂ ਤਾਂ ਸ਼ਹੀਦਾਂ ਦੀਆਂ ਬਣਦੀਆਂ ਨੇ ਜਾਂ ਫਿਰ ਬਹੁਤ ਵੱਡੇ ਜਿਹੜੇ ਮਹਾਂਪੁਰਸ਼ ਹੁੰਦੇ ਨੇ, ਬਾਬੇ ਹੁੰਦੇ ਨੇ, ਜਿਨ੍ਹਾਂ ਦੇ ਪੱਲੇ ਕੁਝ ਹੁੰਦਾ, ਜਾਂ ਫਿਰ ਉਹਨਾਂ ਦੀਆਂ ਬਣਦੀਆਂ ਨੇ। ਮੈਂ ਅੱਜ ਤੱਕ ਕਿਸੇ ਸਿੰਗਰ ਦੀਆਂ ਸਮਾਧਾਂ ਬਣਦੀਆਂ ਨਹੀਂ ਦੇਖੀਆਂ। ਇਹ ਸਾਰੇ ਜਿਹੜੇ ਸਵਾਲ ਨੇ ਜੀ, ਇਹ ਮੇਰੇ ਨਹੀਂ, ਇਹ ਉਹਨਾਂ ਘਟੀਆ ਲੋਕਾਂ ਦੇ ਨੇ ਜਿਹੜੇ ਮੇਰੀ ਵੀਡੀਓ ਦੇ ਵਿੱਚ ਆ ਕੇ ਸਿੱਧੂ ਨੂੰ ਗਾਲਾਂ ਕੱਢਦੇ ਨੇ। ਮੈਂ ਪਹਿਲਾਂ ਤਾਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਜੋ ਇਨਸਾਨ ਇਸ ਦੁਨੀਆ ਤੇ ਹੀ ਹੈ ਨਹੀਂ, ਤੁਸੀਂ ਉਹਦੇ ਨਾਲ ਜ਼ਿੱਦ ਰੱਖਦੇ ਹੋ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ। ਕੀ ਤੁਸੀਂ ਉਹਦੇ ਨਾਲ ਜ਼ਿੱਦ ਰੱਖਦੇ ਚੰਗੇ ਲੱਗਦੇ ਹੋ? ਤੁਹਾਨੂੰ ਆਪਣਾ ਅੰਦਰੋਂ ਜ਼ਮੀਰ ਝੰਜੋੜਦਾ ਨਹੀਂ ਫੜ ਕੇ? ਫੇਰ ਕਹਿੰਦੇ ਨੇ ਜੀ ਉਹ ਕਾਂਗਰਸ ਵੱਲੋਂ MLA ਖੜਿਆ, ਜਿਹੜੀ ਪਾਰਟੀ ਨੇ 84 ਵੇਲੇ ਹਮਲਾ ਕਰਵਾਇਆ ਦਰਬਾਰ ਸਾਹਿਬ ਤੇ, ਤੇ ਹੋਰ ਬਹੁਤ ਕੁਝ ਸਿੱਖਾਂ ਦੇ ਖਿਲਾਫ ਕੀਤਾ। ਪਰ ਸਿੱਧੂ ਦੇ ਇਸ ਸਵਾਲ ਦਾ ਜਵਾਬ ਕੌਣ ਦਊ? ਸਿੱਧੂ ਪੁੱਛਦਾ ਪੁੱਛਦਾ ਇਸ ਦੁਨੀਆ ਤੋਂ ਚਲਿਆ ਗਿਆ। ਜਦੋਂ ਉਹ MLA ਦੀ ਚੋਣ ਹਾਰ ਗਿਆ ਤਾਂ ਉਸਨੇ ਇੱਕ ਗਾਣਾ ਵੀ ਕੀਤਾ ਸੀ ਕਿ ਹੁਣ ਦੱਸੋ ਲੋਕੋ ਮੈਨੂੰ ਵੀ ਗਦਾਰ ਕੌਣ ਹੈ, ਹਨਾ। ਉਸਨੇ ਇਹ ਸਵਾਲ ਪੁੱਛੇ ਸੀ ਉਸ ਗਾਣੇ ਦੇ ਵਿੱਚ। ਉਹ ਨਾ ਕਿਸੇ ਪਾਰਟੀ ਦੇ ਵਿਰੁੱਧ ਬੋਲਿਆ, ਨਾ ਕਿਸੇ ਨੇਤਾ ਦੇ ਵਿਰੁੱਧ ਬੋਲਿਆ। ਉਹ ਸਿਰਫ ਇੱਕੋ ਹੀ ਗੱਲ ਪੁੱਛਦਾ ਸੀ ਆਪਣੇ ਪੰਜਾਬੀ ਲੋਕਾਂ ਤੋਂ ਕਿ ਮੈਨੂੰ ਇਹ ਦੱਸ ਦਿਓ ਵੀ ਤੁਹਾਡਾ ਸਟੈਂਡ ਅਸਲ 'ਚ ਹੈ ਕੀ ਆ। ਇੱਕ ਪਾਸੇ ਤਾਂ ਕਹੀ ਜਾਂਦੇ ਹੋ ਜੀ ਦੀਪ ਸਿੱਧੂ ਸਾਡਾ ਹੀਰੋ ਆ, ਉਹ ਸਿਮਰਨਜੀਤ ਮਾਨ ਨਾਲ ਹੁੰਦਾ ਸੀ, ਤੁਸੀਂ ਸਿਮਰਨਜੀਤ ਮਾਨ ਨੂੰ ਹਰਾ ਰਹੇ ਹੋ। ਦੂਜੇ ਪਾਸੇ ਕਹਿ ਰਹੇ ਹੋ ਜੀ ਕਾਂਗਰਸ ਮਾੜੀ ਆ, ਉਹਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ, ਤੇ ਆਪ ਹੀ ਤਿੰਨ ਵਾਰੀ ਕਾਂਗਰਸ ਨੂੰ ਸਰਕਾਰ ਦੇ ਵਿੱਚ ਵੋਟਾਂ ਪਾ ਕੇ ਜਿਤਾ ਰਹੇ ਹੋ ਤੇ ਲੈ ਕੇ ਆ ਰਹੇ ਹੋ, ਤੇ ਆਪ ਹੀ ਤੁਸੀਂ ਕਹਿੰਦੇ ਹੋ ਬਈ ਜੀ ਸਾਡੀਆਂ ਫਸਲਾਂ ਮੰਡੀਆਂ ਚਾਹੀਦੀਆਂ ਨੇ, ਤੇ ਆਪ ਹੀ ਜਿਹੜਾ ਆਪਣਾ ਅਨਾਜ ਆ ਉਹ ਸੈਲੋਆਂ ਦੇ ਵਿੱਚ ਸਿੱਟੀ ਜਾਂਦੇ ਹੋ। ਉਹ ਕਹਿੰਦਾ ਸੀ ਮੈਨੂੰ ਐਂ ਤਾਂ ਦੱਸ ਦਿਓ ਵੀ ਤੁਸੀਂ ਸਟੈਂਡ ਕੀ ਰੱਖਦੇ ਹੋ? ਜਿਹਨੂੰ ਤੁਸੀਂ ਹੀਰੋ ਕਹਿੰਦੇ ਹੋ ਉਹਦੇ ਬੰਦੇ ਨੂੰ ਹਰਾ ਰਹੇ ਹੋ, ਜਿਹਨੂੰ ਤੁਸੀਂ ਕਹਿੰਦੇ ਹੋ ਜੀ ਇਹ ਤਾਂ ਸਿੱਖ ਕੌਮ ਦੀ ਦੁਸ਼ਮਣ ਪਾਰਟੀ ਆ, ਉਹਨੂੰ ਤੁਸੀਂ ਤਿੰਨ ਵਾਰ ਉਹਨਾਂ ਦੀ ਸਰਕਾਰ ਬਣਾਈ ਆਪ ਹੀ ਵੋਟਾਂ ਪਾ ਕੇ, ਹੈਂ। ਤੇ ਮਤਲਬ ਉਹ ਸਟੈਂਡ ਪੁੱਛਦਾ ਸੀ ਵੀ ਕੀ ਹੈ ਤੁਹਾਡਾ ਸਟੈਂਡ? ਚਲੋ ਕਹਿੰਦਾ ਜੀ ਮੈਂ ਤਾਂ ਆਪਦੇ ਆਪ ਨੂੰ ਗਲਤ ਮੰਨ ਲਿਆ। ਹੁਣ ਆ ਜਾਓ ਗੱਲ ਸਿੱਧੂ ਦੇ ਬਾਪੂ ਬਲਕੌਰ ਸਿੰਘ ਦੀ। ਤੇ ਲੋਕ ਕਹਿੰਦੇ ਜੀ ਇਹ ਤਾਂ ਹੁਣ ਐਵੇਂ ਉੱਗਦੀਆਂ ਪਤਾਲ ਮਾਰੀ ਜਾਂਦਾ, ਇਹਦਾ ਤਾਂ ਦਿਮਾਗ ਹਿੱਲ ਗਿਆ, ਇਹ ਆਪਦੇ ਮੁੰਡੇ ਦੀ ਬੇਇੱਜ਼ਤੀ ਕਰਵਾ ਰਿਹਾ ਇਹੋ ਜਿਹੇ ਬਿਆਨ ਦੇ ਕੇ, ਇਹ ਕਾਂਗਰਸੀ ਆ ਪੱਕਾ ਜੀ, ਇਹ ਸਿੱਖਾਂ ਦੀ ਦੁਸ਼ਮਣ ਪਾਰਟੀ ਦੇ ਨਾਲ ਰਲਿਆ ਹੋਇਆ। ਮੈਨੂੰ ਐਂ ਦੱਸੋ ਯਾਰ, ਪਹਿਲੀ ਗੱਲ ਤਾਂ ਜੀ ਇਹ ਵੀ ਸਾਡਾ ਸੰਵਿਧਾਨਕ ਹੱਕ ਹੈ, ਸਾਨੂੰ ਵੋਟ ਦੀ ਆਜ਼ਾਦੀ ਹੈ, ਸਾਨੂੰ ਹਰ ਚੀਜ਼ ਦੀ ਆਜ਼ਾਦੀ ਆ, ਸਰਕਾਰ ਚੁਣਨ ਦੀ ਆਜ਼ਾਦੀ ਆ, ਅਸੀਂ ਕਿਹੜੀ ਸਰਕਾਰ ਚੁਣਨੀ ਆ। ਬਲਕੌਰ ਸਿੰਘ ਚਾਹੇ ਕਾਂਗਰਸ 'ਚ ਜਾਵੇ, ਅਕਾਲੀਆਂ 'ਚ ਜਾਵੇ, ਆਮ ਆਦਮੀ ਪਾਰਟੀ 'ਚ ਜਾਵੇ, BJP 'ਚ ਜਾਵੇ, ਇਹ ਭਾਈ ਸਾਹਿਬ ਉਹਨਾਂ ਦਾ ਇਕੱਲੇ ਉਹਨਾਂ ਦਾ ਹੀ ਹੱਕ ਨਹੀਂ, ਤੁਹਾਡਾ ਵੀ, ਜਿਹੜੇ ਉਹਨਾਂ ਨੂੰ ਕਹਿੰਦੇ ਹੋ ਨਾ, ਤੁਹਾਡਾ ਵੀ ਇਹ ਸੰਵਿਧਾਨਕ ਹੱਕ ਹੈ, ਤੁਹਾਨੂੰ ਕੋਈ ਨਹੀਂ ਰੋਕ ਸਕਦਾ। ਮੈਨੂੰ ਐਂ ਦੱਸੋ, ਜਿੰਨੇ ਵੀ ਲੋਕ ਅੱਜ ਕਹਿੰਦੇ ਨੇ ਕਿ ਕਾਂਗਰਸ ਵੱਲੋਂ ਕਿਉਂ ਖੜਿਆ ਸੀ ਸਿੱਧੂ, ਆਪਦੇ ਦਿਲ ਤੇ ਹੱਥ ਰੱਖ ਕੇ ਦੱਸੋ, ਤੁਹਾਡੇ ਦਾਦਿਆਂ ਨੇ, ਤੁਹਾਡੇ ਪਿਓਆਂ ਨੇ, ਤੁਸੀਂ, ਤੁਹਾਡੇ ਭੈਣ ਭਾਈ, ਤਾਏ ਚਾਚਿਆਂ ਨੇ ਕਦੇ ਵੀ ਕਾਂਗਰਸ ਨੂੰ ਵੋਟ ਨਹੀਂ ਪਾਈ? ਜੇ ਤੁਸੀਂ ਕਹਿੰਦੇ ਹੋ ਨਾ ਕਿ ਨਹੀਂ ਪਾਈ, ਤਾਂ ਤੁਸੀਂ ਸਭ ਤੋਂ ਵੱਡੇ ਝੂਠੇ ਹੋ। ਫਿਰ ਵੋਟਾਂ ਤੋਂ ਬਿਨਾਂ ਉਹ ਤਿੰਨ ਵਾਰੀ ਸਰਕਾਰ ਕਿਵੇਂ ਬਣਾ ਗਏ? ਗੱਲ ਤਾਂ ਇਹ ਆ ਕਿ ਸਿੱਧੂ ਦੀ ਜਿਹੜੀ ਚੜ੍ਹਾਈ ਸੀ ਨਾ ਸਾਲੀ, ਉਹ ਨਾ ਪਤਾ ਨਹੀਂ ਕਿਉਂ ਇੰਨੀ ਚੁੱਭਦੀ ਸੀ ਲੋਕਾਂ ਦੇ, ਇੰਨੀ ਚੁੱਭਦੀ ਸੀ ਲੋਕਾਂ ਦੇ। ਮੈਂ ਕਹਿੰਦਾ ਵੀ ਅੱਜ ਉਹਨੂੰ ਵਿਚਾਰੇ ਨੂੰ ਮਰੇ ਹੋਏ ਨੂੰ ਵੀ ਨਹੀਂ ਬਖਸ਼ਦੇ। ਮੈਂ ਤੁਹਾਨੂੰ ਇਹੋ ਜਿਹੇ ਕਮੈਂਟ ਸਕਰੀਨ ਤੇ ਦਿਖਾ ਸਕਦਾ ਸਿੱਧੂ ਦੀ ਵੀਡੀਓ ਤੇ, ਜੋ ਮੈਂ ਜਦੋਂ ਪੜ੍ਹ ਲੈਂਦਾ ਨਾ ਤਾਂ ਮੈਨੂੰ ਇੰਨਾ ਦੁੱਖ ਹੁੰਦਾ ਨਾ, ਅੱਜ ਸਾਡੇ ਪੰਜਾਬ ਦੀ ਨੌਜਵਾਨ ਪੀੜ੍ਹੀ ਦੀ ਸੋਚ ਦੇ ਉੱਪਰ ਇੰਨਾ ਤਰਸ ਆਉਂਦਾ ਕਿ ਇਹਨਾਂ ਨੂੰ ਕੌਣ ਸਮਝਾਵੇ ਓਏ ਕਿ ਤੁਸੀਂ ਕਿਹੜੀ ਕੌਮ ਦੇ ਜਾਏ ਹੋ, ਤੁਹਾਡੇ ਜਿਹੜੇ ਸੰਸਕਾਰ ਨੇ ਉਹ ਗੁਰੂ ਗੋਬਿੰਦ ਸਿੰਘ ਜੀ ਵਾਲੇ, ਚਾਰ ਸਾਹਿਬਜ਼ਾਦਿਆਂ ਵਾਲੇ, ਬਾਬਾ ਬੰਦਾ ਸਿੰਘ ਬਹਾਦਰ ਵਾਲੇ ਕਿਉਂ ਨਹੀਂ ਹੈਗੇ? ਤੁਸੀਂ ਕਿਉਂ ਇੱਕ ਬੰਦੇ ਨਾਲ ਇੰਨੀ ਦੁਸ਼ਮਣੀ ਵਿੱਢ ਲੈਂਦੇ ਹੋ ਕਿ ਜਿਸ ਨੂੰ ਤੁਸੀਂ ਦੁਨੀਆ ਤੇ ਜਾਣ ਤੋਂ ਬਾਅਦ ਵੀ ਇੰਨੀਆਂ ਗੰਦੀਆਂ ਗਾਲਾਂ ਕੱਢਦੇ ਹੋ ਕਮੈਂਟਾਂ ਦੇ ਵਿੱਚ, ਕਿ ਮਤਲਬ ਕੱਢਣ ਵਾਲੇ ਨੂੰ ਪਤਾ ਨਹੀਂ ਕਿਉਂ ਨਹੀਂ ਸ਼ਰਮ ਆਉਂਦੀ, ਸਾਨੂੰ ਪੜ੍ਹਦਿਆਂ ਨੂੰ ਤੇ ਦੱਸਦਿਆਂ ਨੂੰ ਵੀ ਹੱਦੋਂ ਵੱਧ ਸ਼ਰਮ ਆਉਂਦੀ ਹੈ। ਮੈਂ ਹਰ ਵਾਰ ਆਪਣੀ ਵੀਡੀਓ 'ਚ ਇੱਕ ਗੱਲ ਦੀ ਰੈਫਰੈਂਸ ਦਿੰਦਾ ਹੁੰਨਾ ਕਿ sidhu Moosewala ਘੱਟੋ ਘੱਟ ਪੱਗ ਦੀ ਗੱਲ ਤਾਂ ਕਰਦਾ ਸੀ ਕਿ ਪੱਗ ਬੰਨ੍ਹਿਆ ਕਰੋ, ਖਾਲਿਸਤਾਨ ਦੀ ਗੱਲ ਕਰਦਾ ਸੀ, ਖਾਲਿਸਤਾਨ ਦੀ ਬਹੁਤ ਵਧੀਆ ਪਰਿਭਾਸ਼ਾ ਤਾਂ ਦਿੰਦਾ ਸੀ ਉਹ ਵੀ ਖਾਲਿਸਤਾਨ ਕੀ ਆ, ਅਸੀਂ ਕਿਉਂ ਚਾਹੁੰਦੇ ਆ। ਉਹ ਸਿਮਰਨਜੀਤ ਮਾਨ ਨਾਲ ਹੁਣ ਡਟ ਕੇ ਖੜ੍ਹਨ ਨੂੰ ਤਿਆਰ ਸੀ, ਜੋ ਏਜੰਸੀਆਂ ਦੇ ਹਜ਼ਮ ਨਹੀਂ ਆਇਆ ਕਿ ਇਹ ਸਿੱਖ ਕੌਮ ਨੂੰ ਜਗਾਉਣ ਲੱਗ ਗਿਆ। ਜੇ ਖਾਲਸਾ ਰਾਜ ਦੇ ਰਾਹ ਤੇ ਸਿੱਖਾਂ ਦਾ ਨੌਜਵਾਨ ਤਬਕਾ ਪੈ ਗਿਆ ਨਾ, ਤਾਂ ਫਿਰ ਇਹ ਖਾਲਸਾ ਰਾਜ ਲੈ ਕੇ ਹੀ ਹਟਣਗੇ। ਬਾਹਲੇ ਕਹਿੰਦੇ ਨੇ ਜੀ ਹੋਰ ਵੀ ਇੰਨੇ ਪ੍ਰਚਾਰ ਕਰਦੇ ਨੇ, ਸਿੱਧੂ ਨੇ ਐਡਾ ਕਿੱਡਾ ਕੁ ਪ੍ਰਚਾਰ ਕਰਤਾ। ਮੂਰਖ ਇਨਸਾਨੋ, ਕਿੰਨੇ ਕੁ ਨੌਜਵਾਨ ਸਵੇਰੇ ਉੱਠ ਕੇ ਗੁਰਬਾਣੀ ਸੁਣਦੇ ਨੇ ਤੇ ਕਥਾਵਾਚਕਾਂ ਦੀਆਂ ਕਥਾ ਸੁਣਦੇ ਨੇ? ਨੌਜਵਾਨ ਹਮੇਸ਼ਾ ਕਲਾਕਾਰਾਂ ਦੇ ਪਿੱਛੇ ਹੀ ਲੱਗਦੇ ਨੇ, ਉਹਨਾਂ ਦੀ ਗੱਲ ਹੀ ਸੁਣਦੇ ਨੇ। ਤਾਂ ਸਿੱਧੂ ਦੇ ਪਿੱਛੇ ਕਿੰਨਾ ਯੂਥ ਸੀ ਇਹ ਮੈਨੂੰ ਦੱਸਣ ਦੀ ਲੋੜ ਨਹੀਂ, ਤੇ ਇਹੀ ਡਰ ਸਰਕਾਰਾਂ ਤੇ ਏਜੰਸੀਆਂ ਨੂੰ ਸਤਾਉਂਦਾ ਸੀ, ਤਾਂ ਕਰਕੇ ਉਹ ਬਲੀ ਦਾ ਬੱਕਰਾ ਬਣਾਇਆ ਗਿਆ। ਲਾਰੈਂਸ ਨੂੰ ਤਾਂ ਵਰਤਿਆ ਗਿਆ, ਰਾਹ ਦਾ ਰੋੜਾ ਤਾਂ ਉਹ ਏਜੰਸੀਆਂ ਦਾ ਤੇ ਸੈਂਟਰ ਦੀਆਂ ਸਰਕਾਰਾਂ ਦਾ ਸੀ। ਤੇ ਇਸੇ ਤਰ੍ਹਾਂ ਮੈਂ ਪਿਛਲੀ ਵੀਡੀਓ 'ਚ ਵੀ ਦੱਸ ਚੁੱਕਿਆ ਵੀ ਜੀ ਸਿੱਧੂ ਤੋਂ ਬਾਅਦ ਅਗਲਾ ਨੰਬਰ ਹੁਣ ਕਿਸ ਦਾ, ਉਸ ਦੇ ਵਿੱਚ ਮੈਂ ਇਹ ਸਾਰੀ ਡਿਟੇਲ ਦੇ ਚੁੱਕਿਆ ਕਿ ਸਿੱਧੂ ਨੂੰ ਰਸਤੇ 'ਚੋਂ ਕਿਹਨੇ ਹਟਾਇਆ, ਨਾਮ ਲਾਰੈਂਸ ਦਾ ਕਿਵੇਂ ਆਇਆ, ਤੇ ਅੱਗੇ ਵਾਸਤੇ ਵੀ ਸਰਕਾਰ ਤੇ ਏਜੰਸੀਆਂ ਨੇ ਜਿੰਨੇ ਵੀ ਰੋੜੇ ਆਪਦੇ ਰਾਹ ਦੇ ਹਟਾਉਣੇ ਨੇ, ਉਹ ਸਾਰਿਆਂ ਦੇ ਵਿੱਚ ਲਾਰੈਂਸ ਦਾ ਨਾਮ ਲੱਗੂਗਾ।
ਕਿਉਂਕਿ ਉਹ ਰੱਖੀ ਜੇਲ੍ਹ 'ਚ ਇਸੇ ਕਰਕੇ ਹੋਇਆ ਉਹਨਾਂ ਨੇ ਉਹਦਾ ਨਾਮ ਵਰਤਣ ਲਈ ਕਿ ਅਸੀਂ ਬਦਨਾਮ ਨਾ ਹੋਈਏ ਜੀ, ਹਰੇਕ ਕਤਲ ਇਹਦੇ ਗਲ ਪਾ ਦਿਓ। ਲਾਰੈਂਸ ਵਿਚਾਰਾ ਇੰਨੀ ਤਰਸਯੋਗ ਹਾਲਤ ਦੇ ਵਿੱਚ ਆ, ਉਹ ਉਹਨਾਂ ਨੂੰ ਜਵਾਬ ਵੀ ਨਹੀਂ ਦੇ ਸਕਦਾ। ਨਹੀਂ ਜੇਲ੍ਹ ਦੇ ਵਿੱਚ ਉਹਦਾ ਕੰਮ ਤਮਾਮ ਕਰਾ ਦੇਣਗੇ ਉਹ, ਕੋਈ ਵੱਡੀ ਗੱਲ ਨਹੀਂ ਏਜੰਸੀਆਂ ਤੇ ਸਰਕਾਰਾਂ ਲਈ ਜੇਲ੍ਹ 'ਚ ਕਿਸੇ ਨੂੰ ਵੀ ਖਤਮ ਕਰਨਾ। ਇਹ ਗੱਲ ਲਾਰੈਂਸ ਭਲੀ ਭਾਂਤ ਸਮਝਦਾ ਕਿ ਮੈਂ ਬਹੁਤ ਹੀ ਬੁਰੀ ਕੰਡੀਸ਼ਨ ਦੇ ਵਿੱਚ ਫਸ ਚੁੱਕਿਆ। ਹੁਣ ਸਾਰੀ ਉਮਰ ਉਹ ਆਜ਼ਾਦੀ ਦੇ ਵਿੱਚ ਖੁੱਲ੍ਹੀ ਹਵਾ 'ਚ ਸਾਹ ਨਹੀਂ ਲੈ ਸਕਦਾ। ਇੱਕੋ ਜਨਮ ਮਿਲਿਆ ਸੀ ਉਹਨੂੰ, ਉਹੀ ਜਨਮ ਉਹਦਾ ਹੁਣ ਜੇਲ੍ਹ 'ਚ ਇੱਕ ਜਗ੍ਹਾ 'ਤੇ ਰਹਿ ਕੇ ਕੱਟੂਗਾ। ਜੇ ਉਹ ਬਾਹਰ ਆ ਵੀ ਗਿਆ, ਮੈਨੂੰ ਲੱਗਦਾ ਉਦੋਂ ਤੱਕ ਉਹ 50, 60, 70 ਸਾਲ ਦਾ ਹੋਇਆ ਪਿਆ ਹੋਊਗਾ, ਫਿਰ ਜ਼ਿੰਦਗੀ ਬਾਕੀ ਰਹਿ ਹੀ ਕੀ ਜਾਊਗੀ। ਇਸ ਲਈ ਸਿੱਧੂ ਨੂੰ ਤੇ ਉਸਦੇ ਪਰਿਵਾਰ ਨੂੰ ਭੰਡਣ ਵਾਲਿਓ, ਤੁਹਾਡੇ ਅੰਦਰ ਅੱਗ ਤਾਂ ਕੋਈ ਹੋਰ ਮੱਚਦੀ ਆ। ਤੁਸੀਂ ਉਹਦੇ MLA ਵਾਲੀ ਗੱਲ, ਤੁਸੀਂ ਉਹਦੇ ਬਾਪੂ ਉਹ ਕਿੱਧਰ ਜਾਣਾ ਚਾਹੁੰਦਾ ਕਿੱਧਰ ਨਹੀਂ, ਉਹਦੀ ਮਰਜ਼ੀ ਆ ਯਾਰ, ਤੁਸੀਂ ਕੌਣ ਹੁੰਦੇ ਹੋ? ਉਹ ਗੱਲਾਂ ਲੈ ਕੇ ਉਹਨੂੰ ਭੰਡੋ ਨਾ, ਵਿਚਾਰੇ ਨੂੰ ਮਰੇ ਹੋਏ ਨੂੰ ਵੀ ਸ਼ਰਮ ਕਰੋ ਕੁਛ। ਸੁਣੀ ਜਾਓ ਯਾਰ ਜਿਹਨੂੰ ਸੁਣਨਾ ਤੁਸੀਂ, ਨਚਾਰਾਂ ਨੂੰ ਸੁਣਨਾ ਨਚਾਰਾਂ ਨੂੰ ਸੁਣੀ ਜਾਓ। ਉਹ ਤਾਂ ਮਰਦਾਂ ਵਾਲੀ ਗੱਲ ਕਰਦਾ ਸੀ, ਉਹ ਤਾਂ ਸੂਰਮਿਆਂ ਦੀਆਂ ਗੱਲਾਂ ਕਰਦਾ ਸੀ। ਸਿੱਧੂ ਦਾ ਹੁਣ ਅਗਲਾ ਟਾਰਗੇਟ ਤਾਂ ਇਹ ਸੀ ਕਿ ਜਿੰਨੇ ਵੀ ਮੇਰੀ ਕੌਮ ਦੇ ਸ਼ੂਰਵੀਰ ਯੋਧੇ ਨੇ, ਜਿੰਨੇ ਸਿੱਖ ਧਰਮ ਦੇ ਵਿੱਚ ਸਿੱਖ ਧਰਮ ਦੇ ਹੀਰੋ ਨੇ, ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਵੱਡੀਆਂ ਵੱਡੀਆਂ ਜੰਗਾਂ ਜਿੱਤੀਆਂ, ਹੁਣ ਮੈਂ ਉਹਨਾਂ ਬਾਰੇ ਦੱਸਣਾ ਸ਼ੁਰੂ ਕਰੂੰਗਾ ਨੌਜਵਾਨਾਂ ਨੂੰ। ਫਿਰ ਇਹਨਾਂ ਨੂੰ ਪਤਾ ਲੱਗੂ ਅਸੀਂ ਕਿਹੜੀ ਕੌਮ ਦੇ ਜਾਏ ਹਾਂ। ਠੁਮਕੇ ਨਹੀਂ ਸਾਨੂੰ ਰਾਸ ਆਉਂਦੇ, ਸਾਨੂੰ ਸ਼ਸਤਰ ਤੇ ਸ਼ਾਸਤਰ ਦੋਨਾਂ ਦਾ ਗਿਆਨ ਹੋਣਾ ਚਾਹੀਦਾ ਹੈ। ਫੇਰ ਕਿਤੇ ਜਾ ਕੇ ਅਸੀਂ ਆਪਣੀ ਕੌਮ ਦੇ ਨਾਲ ਖੜ੍ਹ ਕੇ ਆਪਣੀਆਂ ਵਿਰੋਧੀ ਤਾਕਤਾਂ ਦਾ ਟਾਕਰਾ ਕਰਨ ਯੋਗ ਹੋਵਾਂਗੇ, ਨਹੀਂ ਤਾਂ ਰੀਲਾਂ ਬਣਾਉਣ ਜੋਗੇ ਹੀ ਰਹਿ ਜਾਂਗੇ, ਠੁਮਕੇ ਲਾਉਣ ਜੋਗੇ ਹੀ ਰਹਿ ਜਾਂਗੇ। ਹੁਣ ਠੁਮਕੇ ਕਿਹੜੇ ਲੋਕ ਲਾਉਂਦੇ ਨੇ ਤੇ ਸਿੱਧੂ ਤਾਂ ਮਰਦਾਂ ਵਾਲੀ ਗੱਲ ਕਰਦਾ ਸੀ, ਹੁਣ ਇਹ ਤੁਸੀਂ ਆਪ ਹੀ ਸੋਚ ਲਿਓ। ਜੇ ਮੇਰੀ ਕੋਈ ਗੱਲ ਤੇ ਕਿਸੇ ਨੂੰ ਕੋਈ ਵੀ ਆਪੱਤੀ ਆ ਨਾ, ਤਾਂ ਮੈਨੂੰ ਸਿੱਧਾ ਸਿੱਧਾ ਕਮੈਂਟ ਕਰ ਦਿਓ, ਜਾਂ ਫਿਰ ਇੰਸਟਾਗ੍ਰਾਮ ਮੇਰੇ YouTube ਦੇ ਅਬਾਊਟ ਸੈਕਸ਼ਨ ਦੇ ਵਿੱਚ ਲਿੰਕ ਦਿੱਤਾ ਹੋਇਆ, ਉੱਥੇ ਆ ਸਕਦਾ। ਜਿੰਨਾ ਮਰਜ਼ੀ ਜ਼ੋਰ ਲਾ ਲਓ, ਨਾ ਮੂਸੇ ਵਾਲਾ ਮਿਟਿਆ ਸੀ, ਨਾ ਉਹ ਮਿਟਿਆ ਹੈਗਾ, ਨਾ ਉਹਨੇ ਮਿਟਣਾ। ਉਹ ਮਰ ਕੇ ਵੀ ਜਿਨ੍ਹਾਂ ਜਿਨ੍ਹਾਂ ਨੂੰ ਉਹਨੇ ਟੱਟੀਆਂ ਪਹਿਲਾਂ ਲਾਈਆਂ ਸੀ, ਅੱਜ ਵੀ ਲੱਗੀਆਂ ਰਹਿੰਦੀਆਂ ਨੇ। ਹੁਣ ਉਹਦੀ EP ਆਉਣ ਵਾਲੀ ਆ, ਦੇਖ ਲਿਓ। ਬਾਹਲਿਆਂ ਦਾ BP ਲੋ, ਕਈਆਂ ਦਾ ਹਾਈ, ਕਈਆਂ ਨੂੰ ਲੈਟਰੀਨਾਂ ਤੇ ਉਲਟੀਆਂ ਲੱਗਣਗੀਆਂ। ਐਵੇਂ ਨਾ ਭੰਡਿਆ ਕਰੋ, ਜਿਹਨੂੰ ਮਰਜ਼ੀ ਸੁਣੋ, ਠੁਮਕੇ ਲਾਓ, ਤੁਹਾਨੂੰ ਕੌਣ ਰੋਕਦਾ? ਬਣ ਜਾਓ ਸਟੂਲੇ। ਉਹ ਮਰਦ ਬਣਾਉਣਾ ਚਾਹੁੰਦਾ ਸੀ, ਤੁਸੀਂ ਸਟੂਲੇ ਬਣਨਾ ਚਾਹੁੰਦੇ ਹੋ, ਤਾਂ ਫਿਰ ਕੌਣ ਰੋਕ ਸਕਦਾ? ਸਾਡੀ ਕੌਮ ਦਾ ਤਾਂ ਉਹ ਬਾਜਾਂ ਵਾਲਾ ਹੀ ਰਾਖਾ, ਇਹਨੂੰ ਕੋਈ ਮਿਟਾ ਤਾਂ ਨਹੀਂ ਸਕਦਾ। ਪਰ ਅੱਜ ਦੀ ਪੀੜ੍ਹੀ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਇਹ ਸਰਦਾਰੀਆਂ ਸਿੱਖ ਧਰਮ ਪੈਦਾ ਕਿਵੇਂ ਹੋਇਆ। ਇਹ ਖੂਨ ਦੇ ਵਿੱਚ ਡੁੱਬਿਆ ਹੋਇਆ ਧਰਮ ਹੈ। ਖੂਨ ਡੋਲ੍ਹਿਆ ਕਿਹਨਾਂ ਨੇ, ਕਦੇ ਉਹਨਾਂ ਦੀ ਬਾਤ ਪਾਇਆ ਕਰੋ, ਐਵੇਂ ਨਾ ਇਹ ਸਿੰਗਰਾਂ ਨੂੰ ਸਿਰ ਚੜ੍ਹਾਈ ਜਾਓ। ਸਤਿ ਸ਼੍ਰੀ ਅਕਾਲ ਜੀ।